ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਸੱਤਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੋਬਨ ਆਪਣੇ ਹੰਝੂ ਪੂੰਝਦੇ ਹੋਏ ਕਹਿਣ ਲੱਗੀ, ਗੁਰੀ, ਇੰਨਾ ਭਰੋਸਾ ਤਾਂ ਮੈਂ ਕਦੇ ਖੁਦ ਤੇ ਨਹੀਂ ਕੀਤਾ ਜਿੰਨਾ ਭਰੋਸਾ ਤੁਸੀਂ ਮੇਰੇ ਤੇ ਕਰਦੇ ਹੋ। ਮੈਂ ਪਤਾ ਨਹੀਂ ਇਹ ਸਭ ਕਿਵੇਂ ਕਰਾਂਗੀ, ਪਤਾ ਨਹੀਂ ਕਰ ਵੀ ਪਾਵਾਂਗੀ ਜਾਂ ਨਹੀਂ, ਪਰ ਮੈਂ ਕੋਸ਼ਿਸ਼ ਜ਼ਰੂਰ ਕਰਾਂਗੀ ਕਿਉਂਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਸ਼ਾਇਦ ਇਹ ਮੇਰੇ ਪਿਆਰ ਦਾ ਇਮਤਿਹਾਨ ਹੈ। ਬਸ ਤੁਸੀਂ ਕਦੇ ਮੇਰਾ ਹੱਥ ਨਾ ਛੱਡਣਾ। ਮੈਂ ਆਖਰੀ ਸਾਹ ਤੱਕ ਕੋਸ਼ਿਸ਼ ਕਰਾਂਗੀ, ਪਰ ਜੇ ਮੈਂ ਕਿਤੇ ਨਾਕਾਮਯਾਬ ਹੋ ਗਈ ਨਾ, ਤਾਂ ਤੁਸੀਂ ਕੱਲ੍ਹ ਨੂੰ ਬਾਬਾ ਜੀ ਕੋਲ ਜਾ ਕੇ ਮੇਰੀ ਸ਼ਿਕਾਇਤ ਨਾ ਕਰਨਾ, ਕਿਉਂਕਿ ਤੁਹਾਡੀ ਜੋਬਨ ਜੋ ਵੀ ਕਰਦੀ ਆ ਪੂਰੇ ਦਿਲ ਤੋਂ ਕਰਦੀ ਆ। ਮੈਂ ਹੁਣ ਇਸ ਜੰਗ ਨੂੰ ਹਰ ਹਾਲ 'ਚ ਜਿੱਤਣਾ ਏ। ਬਸ ਇੱਕ ਬੇਨਤੀ ਆ ਜੀ, ਮੇਰੇ ਬੇਬੇ ਬਾਪੂ ਜੀ ਨੂੰ ਤੁਸੀਂ ਆਪਣੇ ਨਸ਼ਿਆਂ ਬਾਰੇ ਕੁਝ ਨਹੀਂ ਦੱਸਣਾ। ਉਹਨਾਂ ਪਹਿਲਾਂ ਹੀ ਜ਼ਿੰਦਗੀ 'ਚ ਬਹੁਤ ਦੁੱਖ ਦੇਖੇ ਨੇ, ਉਹ ਐਵੇਂ ਹੀ ਹੋਰ ਦੁਖੀ ਹੋਣਗੇ। ਗੁਰੀ, ਜੋਬਨ, ਮੈਂ ਤੇਰਾ ਭਰੋਸਾ ਨਹੀਂ ਕਦੇ ਟੁੱਟਣ ਦੇਵਾਂਗਾ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਇਹ ਨਸ਼ਿਆਂ ਨੂੰ ਛੱਡਣ ਦੀ। ਹੁਣ ਤੂੰ ਹੀ ਮੇਰੀ ਆਖਰੀ ਉਮੀਦ ਆ। ਜੋਬਨ, ਸ਼ੁਕਰੀਆ ਗੁਰਪ੍ਰੀਤ ਜੀ, ਸਾਡੇ ਵਿਆਹ ਤੋਂ ਪਹਿਲਾਂ ਮੈਨੂੰ ਆਪਣੇ ਬਾਰੇ ਸੱਚ ਦੱਸਣ ਲਈ। ਜੇ ਕੱਲ੍ਹ ਨੂੰ ਇਹੀ ਗੱਲ ਮੈਨੂੰ ਬਾਹਰੋਂ ਪਤਾ ਲੱਗਦੀ ਤਾਂ ਮੈਨੂੰ ਬਹੁਤ ਦੁੱਖ ਹੋਣਾ ਸੀ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਤੁਸੀਂ ਆਪ ਆਪਣੇ ਮੂੰਹੋਂ ਦੱਸਿਆ ਹੈ। ਹੁਣ ਆਪਾਂ ਮਿਲ ਕੇ ਆਪਣੀ ਜ਼ਿੰਦਗੀ ਦੀ 40-50 ਇਕੱਠਿਆਂ ਹੱਸ ਕੇ ਖੇਡ ਕੇ ਪਿਆਰ ਨਾਲ ਬਿਤਾਉਣੀ ਆ। ਗੁਰੀ, ਬਸ 40-50 ਸਾਲ ਹੀ? ਜੋਬਨ, ਕਿਉਂ ਘੱਟ ਨੇ? ਜਿੰਨੇ ਰੱਬ ਨੇ ਮੇਰੇ ਸਾਹ ਲਿਖੇ ਨੇ ਨਾ, ਮੈਂ ਤਾਂ ਉਹ ਸਭ ਤੁਹਾਡੇ ਲੇਖੇ ਲਾ ਦਿੱਤੇ ਆ। ਗੁਰੀ, ਜੋਬਨ, ਤੂੰ ਨਹੀਂ ਜਾਣਦੀ ਮੇਰੇ ਦਿਲ ਤੋਂ ਕਿੰਨਾ ਵੱਡਾ ਬੋਝ ਲਹਿ ਗਿਆ ਆ ਤੈਨੂੰ ਆਪਣੇ ਦਿਲ ਦੀ ਗੱਲ ਦੱਸ ਕੇ। ਜੋਬਨ, ਗੁਰੀ, ਹੁਣ ਮੈਂ ਸੌਂ ਜਾਵਾਂ? ਗੁਰੀ, ਹਾਂਜੀ ਸੋ ਜਾਓ, ਮੈਂ ਕੱਲ੍ਹ ਨੂੰ ਆ ਰਿਹਾ ਤੁਹਾਨੂੰ ਆਪਣੇ ਨਾਲ ਸਦਾ ਲਈ ਲੈ ਕੇ ਜਾਣ ਲਈ। ਜੋਬਨ, ਜ਼ਰੂਰ ਜੀ, ਮੈਨੂੰ ਤਾਂ ਬਹੁਤ ਬੇਸਬਰੀ ਨਾਲ ਇੰਤਜ਼ਾਰ ਏ। ਓਕੇ ਜੀ, ਤੁਸੀਂ ਵੀ ਸੋ ਜਾਓ। ਸੁਣੇ ਕਹਿ ਕੇ ਜੋਬਨ ਨੇ ਫੋਨ ਕੱਟ ਦਿੱਤਾ ਤੇ ਅੰਦਰ ਆ ਕੇ ਆਪਣੇ ਮੰਜੇ ਤੇ ਪੈ ਗਈ। ਸਵੇਰ ਹੋਈ, ਦਿਨ ਚੜ੍ਹਿਆ। ਜੋਬਨ ਦਾ ਬਾਪੂ ਤਾਂ ਸਵੇਰੇ ਦਾ ਹੀ ਗੁਰੂ ਘਰ ਸੀ, ਵਿਆਹ ਦੀਆਂ ਤਿਆਰੀਆਂ ਦੇਖਦਾ ਫਿਰ ਰਿਹਾ ਸੀ। ਜੋਬਨ ਨੂੰ ਤਿਆਰ ਕਰਨ ਲਈ ਗੁਰੀ ਨੇ ਉਸਦੇ ਘਰ ਹੀ ਪਾਰਲਰ ਵਾਲੀ ਕੁੜੀ ਨੂੰ ਭੇਜ ਦਿੱਤਾ ਸੀ। ਅੱਜ ਜੋਬਨ ਤਿਆਰ ਹੋ ਕੇ ਤਾਂ ਅਰਸ਼ੋਂ ਉਤਰੀ ਹੋਈ ਨਿਰੀ ਪਰੀ ਹੀ ਲੱਗ ਰਹੀ ਸੀ। ਉੱਚੀ ਲੰਬੀ ਜੋਬਨ ਦੇ ਸਰੀਰ ਤੇ ਪਿੰਕ ਕਲਰ ਦਾ ਲਹਿੰਗਾ ਤਾਂ ਬਾਹਲਾ ਹੀ ਸੋਹਣਾ ਲੱਗ ਰਿਹਾ ਸੀ। 10:30 ਵਜੇ ਨੂੰ ਗੁਰੀ ਆਪਣੀ ਬੀਬੀ ਤੇ ਕੁਝ ਆਂਢੀ ਗੁਆਂਢੀ ਰਿਸ਼ਤੇਦਾਰਾਂ ਨੂੰ ਲੈ ਕੇ ਤਿਆਰ ਹੋ ਕੇ ਜੋਬਨ ਦੇ ਪਿੰਡ ਵਾਲੇ ਗੁਰੂ ਘਰ ਪਹੁੰਚ ਗਿਆ ਸੀ।
ਜੋਤ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਵੀ ਇਸ ਖੁਸ਼ੀ ਦੇ ਮੌਕੇ 'ਚ ਸ਼ਰੀਕ ਹੋਣ ਨਹੀਂ ਆਇਆ ਸੀ, ਪਰ ਪਿੰਡ ਦੇ ਕੁਝ ਮੋਹਤਬਰ ਬੰਦੇ ਤੇ ਬਚਨ ਦੇ ਆਂਢੀ ਗੁਆਂਢੀ ਜ਼ਰੂਰ ਆਏ ਹੋਏ ਸਨ। ਗੁਰੀ ਆਪਣੀ ਬੇਬੇ ਨਾਲ ਗੁਰੂ ਘਰ ਦੇ ਅੰਦਰ ਆਇਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਰੁਮਾਲਾ ਸਾਹਿਬ ਭੇਟ ਕਰਕੇ ਮੱਥਾ ਟੇਕ ਕੇ ਬੈਠ ਗਿਆ। ਕੁਝ ਦੇਰ ਜੋਬਨ ਵੀ ਹੱਥ 'ਚ ਰੁਮਾਲਾ ਸਾਹਿਬ ਫੜੀ ਅੰਦਰ ਆਈ ਤੇ ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ, ਰੁਮਾਲਾ ਸਾਹਿਬ ਭੇਟ ਕਰਕੇ ਗੁਰੀ ਦੇ ਖੱਬੇ ਹੱਥ ਬੈਠ ਗਈ। ਉਸ ਤੋਂ ਬਾਅਦ ਜੋਬਨ ਦੇ ਬਾਪੂ ਨੇ ਸਿਹਰਾ ਵਧਾਉਣ ਦੀ ਰਸਮ ਕੀਤੀ। ਰਾਗੀ ਸਿੰਘਾਂ ਨੇ ਕੀਰਤਨ ਕਰਨਾ ਸ਼ੁਰੂ ਕੀਤਾ ਤੇ ਭਾਈ ਸਾਹਿਬ ਨੇ ਲਾਵਾਂ ਪੜ੍ਹਨੀਆਂ ਸ਼ੁਰੂ ਕੀਤੀਆਂ। ਗੁਰੀ ਤੇ ਜੋਬਨ ਦੋਵਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕਰਦੇ ਹੋਏ ਚਾਰ ਲਾਵਾਂ ਪੂਰੀਆਂ ਕੀਤੀਆਂ। ਉਸ ਤੋਂ ਬਾਅਦ ਅਰਦਾਸ ਕਰਨ ਤੋਂ ਬਾਅਦ ਦੇਗ ਵਰਤਾ ਕੇ ਅਨੰਦ ਕਾਰਜਾਂ ਦੀ ਸਮਾਪਤੀ ਕੀਤੀ ਗਈ। ਫਿਰ ਸਭ ਨੂੰ ਗੁਰੂ ਦਾ ਲੰਗਰ ਛਕਾਇਆ ਗਿਆ ਤੇ ਸਾਰੇ ਜੋਬਨ ਦੇ ਘਰ ਵੱਲ ਨੂੰ ਚੱਲ ਪਏ। ਸਾਰੇ ਰਸਮ ਰਿਵਾਜ ਕਰਨੇ ਤੋਂ ਬਾਅਦ 3 ਕੁ ਵਜੇ ਨੂੰ ਜੋਬਨ ਦੇ ਬੇਬੇ ਬਾਪੂ ਤੇ ਉਸ ਦੀਆਂ ਭੈਣਾਂ ਨੇ ਉਸ ਨੂੰ ਰੋਂਦਿਆਂ ਹੋਇਆਂ ਵਿਦਾ ਕੀਤਾ। ਗੁਰੀ ਤੇ ਉਸ ਦੀ ਬੇਬੇ ਸ਼ਾਮ ਨੂੰ 4:30 ਵਜੇ ਨੂੰ ਜੋਬਨ ਨੂੰ ਆਪਣੇ ਨਾਲ ਲੈ ਕੇ ਆਪਣੀ ਕੋਠੀ 'ਚ ਆ ਗਏ। ਗੁਰੀ ਦੀ ਬੇਬੇ ਨੇ ਪਾਣੀ ਵਾਰਨੇ ਦੀ ਰਸਮ ਅਦਾ ਕਰਕੇ ਨਵੀਂ ਵਿਆਹੀ ਜੋੜੀ ਨੂੰ ਘਰ ਦੇ ਅੰਦਰ ਲੈ ਕੇ ਆਂਦਾ। ਉਸ ਤੋਂ ਬਾਅਦ ਉਹਨਾਂ ਨੂੰ ਹਾਲ 'ਚ ਲੱਗੇ ਗੱਦਿਆਂ ਤੇ ਬਿਠਾ ਕੇ ਸ਼ਗਨ ਵਿਹਾਰ ਕੀਤੇ ਗਏ। ਸ਼ਾਮ ਢਲੀ ਤੇ ਸ਼ਰੀਕੇ ਬਿਰਾਦਰੀ ਦੀਆਂ ਸਭ ਚਾਚੀਆਂ ਤਾਈਆਂ ਜਸਵਿੰਦਰ ਕੌਰ ਦੀ ਨੂੰਹ ਨੂੰ ਦੇਖਣ ਆਈਆਂ। ਹਰ ਕੋਈ ਜੋਬਨ ਦਾ ਚਿਹਰਾ ਦੇਖ ਕੇ ਇਹੀ ਗੱਲ ਕਹਿੰਦਾ ਸੀ ਕਿ ਜਸਵਿੰਦਰ ਕੁਰੇ, ਤੇਰੀ ਨੂੰਹ ਤਾਂ ਨਿਰੀ ਚੰਨ ਵਰਗੀ ਏ। ਪਰ ਜਦੋਂ ਉਹਨਾਂ ਦੀ ਨਜ਼ਰ ਉਸਦੇ ਹੱਥਾਂ ਤੇ ਬਣੇ ਨਿਸ਼ਾਨਾਂ ਤੇ ਜਾਂਦੀ ਤਾਂ ਉਹ ਚੁੱਪ ਕਰ ਜਾਂਦੀਆਂ। ਗੁਰੀ ਦੀ ਬੇਬੇ ਇਹ ਸਭ ਕੁਝ ਬੈਠੀ ਨੋਟ ਕਰ ਰਹੀ ਸੀ। ਆਖਿਰ 'ਚ ਜਦ ਗੁਆਂਢ ਵਾਲੀ ਤਾਈ ਜੋਬਨ ਨੂੰ ਦੇਖਣ ਆਈ ਤਾਂ ਉਹ ਆਪਣੀ ਆਦਤ ਅਨੁਸਾਰ ਨੱਕ ਫੁੱਲ ਕੱਢਦੇ ਹੋਏ ਕਹਿਣ ਲੱਗੀ, ਨੀ ਜਸਵਿੰਦਰੇ, ਨੂੰਹ ਤਾਂ ਤੇਰੀ ਨਿਰਾ ਚੰਨ ਦਾ ਟੁਕੜਾ ਆ, ਪਰ ਹੱਥਾਂ ਤੇ ਫੁਲਵਹਿਰੀ ਦੇ ਨਿਸ਼ਾਨ ਬਣੇ ਨੇ, ਤੈਨੂੰ ਨਜ਼ਰ ਨਹੀਂ ਆਏ ਨਾ? ਨਾ ਆਪਣੇ ਇੰਨੇ ਸੋਹਣੇ ਪੁੱਤ ਦੀ ਜ਼ਿੰਦਗੀ ਆਪਣੇ ਹੱਥੀਂ ਖਰਾਬ ਕਰਦੀ ਨੂੰ ਤੈਨੂੰ ਭੋਰਾ ਨਹੀਂ ਉਸਦਾ ਖਿਆਲ ਆਇਆ? ਉਸਦੀ ਗੱਲ ਸੁਣ ਕੇ ਜੋਬਨ ਨੂੰ ਬਹੁਤ ਬੁਰਾ ਲੱਗਾ, ਪਰ ਫਿਰ ਗੁਰੀ ਦੀ ਬੇਬੇ ਕਹਿਣ ਲੱਗੀ, ਤਾਈ ਜੀ, ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਮੇਰੀ ਨੂੰਹ ਚੰਨ ਵਰਗੀ ਏ, ਨਾਲ ਹੀ ਦੂਜੇ ਪਾਸੇ ਉਹਦੇ ਹੱਥਾਂ ਤੇ ਬਣੇ ਨਿਸ਼ਾਨਾਂ ਨੂੰ ਕੋਸ ਰਹੇ ਹੋ। ਤੁਹਾਨੂੰ ਵੀ ਪਤਾ ਹੀ ਆ, ਦਾਗ ਤਾਂ ਉਸ ਚੰਨ ਉੱਤੇ ਵੀ ਬਹੁਤ ਆ, ਪਰ ਫੇਰ ਕੀ, ਇਸ ਨਾਲ ਉਸਦੀ ਖੂਬਸੂਰਤੀ ਘਟ ਜਾਂਦੀ ਆ। ਤਾਈ, ਓਹੋ ਭਾਈ, ਮੈਂ ਤਾਂ ਉਂਝ ਹੀ ਸਹਿਜ ਸੁਭਾਅ ਗੱਲ ਕੀਤੀ ਆ, ਮੈਨੂੰ ਕੀ, ਤੁਹਾਡੀ ਪਸੰਦ ਆ ਭਾਈ, ਜਿਵੇਂ ਦੀ ਵੀ ਆ। ਆਪਣੀ ਤਾਈ ਦੀ ਗੱਲ ਸੁਣ ਕੇ ਕੋਲ ਬੈਠਾ ਗੁਰੀ ਕਹਿਣ ਲੱਗਾ, ਨਾ ਤਾਈ, ਤੂੰ ਆਪਣੀ ਪਸੰਦ ਵੱਲ ਵੀ ਜਰਾ ਧਿਆਨ ਮਾਰ ਲਾ, ਜਿਹੜੀ ਤੂੰ ਆਪਣੇ ਪੁੱਤ ਲਈ ਵਿਆਹ ਕੇ ਲਿਆਂਦੀ ਆ, ਅਗਲੀ ਤੈਨੂੰ ਟਿੱਚ ਨਹੀਂ ਜਾਣਦੀ, ਕਿੰਨੀ ਕੁ ਉਹ ਤੇਰੀ ਇੱਜ਼ਤ ਕਰਦੀ ਆ, ਇਹ ਗੱਲ ਤਾਂ ਸਾਰਾ ਪਿੰਡ ਹੀ ਜਾਣਦਾ ਏ। ਜੋਬਨ ਤਾਂ ਉਸ ਤੋਂ ਫਿਰ 100 ਦਰਜੇ ਚੰਗੀ ਆ।
ਤਾਈ ਗੁਰੀ ਦੀ ਗੱਲ ਸੁਣ ਕੇ ਖਿਝ ਗਈ ਤੇ ਉੱਠਦੀ ਹੋਈ ਕਹਿਣ ਲੱਗੀ, ਚੰਗਾ ਭਾਈ, ਮੈਂ ਚੱਲਦੀ ਆਂ, ਗੁਰੂ ਘਰ ਵੀ ਜਾਣਾ ਏ ਹਲੇ ਤਾਂ। ਕਹਿ ਕੇ ਉਹ ਦਰਵਾਜ਼ੇ ਵੱਲ ਨੂੰ ਤੁਰ ਪਈ। ਤਾਈ ਦੇ ਜਾਣ ਤੋਂ ਬਾਅਦ ਗੁਰੀ ਦੀ ਬੇਬੇ ਜੋਬਨ ਨੂੰ ਕਹਿਣ ਲੱਗੀ, ਧੀਏ, ਤੂੰ ਉਹਨਾਂ ਦੀ ਗੱਲ ਦਾ ਕੋਈ ਬੁਰਾ ਨਾ ਮੰਨੀ, ਤੇਰੀ ਤਾਈ ਦੀ ਤਾਂ ਇਹ ਆਦਤ ਹੀ ਆ। ਚੱਲ ਹੁਣ ਉੱਠ ਕੇ ਤੂੰ ਆਪਣੇ ਕਮਰੇ 'ਚ ਜਾ ਕੇ ਆਰਾਮ ਕਰ ਲਾ, ਜਦ ਤੱਕ ਮੈਂ ਰੋਟੀ ਪਾਣੀ ਬਣਾ ਲੈਂਦੀ ਆ। ਜੋਬਨ, ਮੰਮੀ ਜੀ, ਮੈਂ ਵੀ ਤੁਹਾਡੇ ਨਾਲ ਹੀ ਰਸੋਈ 'ਚ ਚੱਲਦੀ ਹਾਂ। ਮੰਮੀ, ਨਾ ਧੀਏ, ਹਲੇ ਅੱਜ ਹੀ ਤਾਂ ਤੂੰ ਵਿਆਹ ਕੇ ਆਈ ਆ, ਹਲੇ ਨਹੀਂ ਮੈਂ ਤੈਨੂੰ ਕੋਈ ਵੀ ਕੰਮ ਕਰਨ ਨੂੰ ਹੱਥ ਲਗਾਉਣ ਦੇਣਾ, ਤੂੰ ਚੱਲ ਉੱਠ ਮੇਰੇ ਨਾਲ। ਕਹਿ ਕੇ ਉਹ ਜੋਬਨ ਨੂੰ ਉਸਦੇ ਕਮਰੇ ਵੱਲ ਨੂੰ ਲੈ ਕੇ ਤੁਰ ਪਈ। ਜੋਬਨ ਦੀ ਬੇਬੇ ਉਸ ਨੂੰ ਉਸਦੇ ਮਹਿਲ ਵਰਗੇ ਕਮਰੇ 'ਚ ਛੱਡ ਕੇ ਬਾਹਰ ਨੂੰ ਆ ਗਈ। ਜੋਬਨ ਅੰਦਰ ਆ ਕੇ ਬੈੱਡ ਤੇ ਬੈਠ ਕੇ ਕਮਰੇ ਦੀ ਕੀਤੀ ਸਜਾਵਟ ਨੂੰ ਦੇਖ ਰਹੀ ਸੀ। ਇੱਧਰ ਉੱਧਰ ਦੇਖਣ ਤੋਂ ਬਾਅਦ ਜੋਬਨ ਆਪਣੇ ਬੈੱਡ ਤੇ ਲੇਟ ਗਈ। ਨਵੀਂ ਜਗ੍ਹਾ, ਨਵੇਂ ਲੋਕ, ਉੱਪਰੋਂ ਇੰਨਾ ਵੱਡਾ ਕਮਰਾ ਕੱਲੀ ਜੋਬਨ ਨੂੰ ਖਾਣ ਨੂੰ ਆ ਰਹੇ ਸਨ। ਅੱਧੇ ਘੰਟੇ ਬਾਅਦ ਉਹ ਉੱਠ ਕੇ ਕਮਰੇ 'ਚ ਇੱਧਰ ਉੱਧਰ ਟਹਿਲਣ ਲੱਗ ਪਈ। ਫਿਰ ਉਹ ਕਮਰੇ ਦੀਆਂ ਦੀਵਾਰਾਂ ਤੇ ਲੱਗੀਆਂ ਗੁਰੀ ਤੇ ਉਸਦੇ ਬੇਬੇ ਬਾਪੂ ਦੀਆਂ ਤਸਵੀਰਾਂ ਵੱਲ ਤੱਕਣ ਲੱਗ ਪਈ। ਇੰਨੇ ਨੂੰ ਗੁਰੀ ਨੇ ਹੌਲੀ ਜਿਹੇ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਦੋਨਾਂ ਦੀ ਰੋਟੀ ਲਿਆ ਕੇ ਅੰਦਰ ਟੇਬਲ ਤੇ ਰੱਖ ਦਿੱਤੀ। ਜੋਬਨ ਆਪਣੇ ਹੀ ਧਿਆਨ ਖੜੀ ਤਸਵੀਰਾਂ ਵੱਲ ਦੇਖ ਰਹੀ ਸੀ, ਜਦ ਗੁਰੀ ਨੇ ਆ ਕੇ ਉਸ ਨੂੰ ਪਿੱਛੋਂ ਜੱਫੀ ਪਾਉਂਦਿਆਂ ਕਿਹਾ, ਹਾਂਜੀ, ਕੀ ਗੱਲ, ਬੜਾ ਖੁੱਭੇ ਹੋਏ ਹੋ ਤਸਵੀਰਾਂ 'ਚ? ਜੋਬਨ, ਨਹੀਂ ਕੁਛ ਨਹੀਂ, ਬਸ ਤਸਵੀਰਾਂ ਦੇਖ ਕੇ ਮਹਿਸੂਸ ਕਰ ਰਹੀ ਸੀ ਕਿ ਤੁਹਾਡੀ ਮੰਮੀ ਪਾਪਾ 'ਚ ਆਪਸ 'ਚ ਕਿੰਨਾ ਪਿਆਰ ਸੀ। ਗੁਰੀ, ਹਾਂਜੀ, ਇਹ ਤਾਂ ਤੁਸੀਂ ਬਿਲਕੁਲ ਸਹੀ ਕਿਹਾ। ਤੁਹਾਨੂੰ ਪਤਾ ਆ ਜਿਹੜੀ ਮੇਰੀ ਤਸਵੀਰ ਆ ਨਾ ਸਕੂਲ ਦੀ ਵਰਦੀ 'ਚ, ਇਹ ਉਸ ਦਿਨ ਪਾਪਾ ਨੇ ਕਲਿੱਕ ਕੀਤੀ ਸੀ ਜਦ ਮੇਰਾ ਸਕੂਲ ਜਾਣ ਲਈ ਪਹਿਲਾ ਦਿਨ ਸੀ। ਜੋਬਨ, ਸੱਚੀ? ਪਹਿਲਾਂ ਤੁਸੀਂ ਕਿੰਨੇ ਕਿਊਟ ਹੁੰਦੇ ਸੀ। ਗੁਰੀ, ਤੁਹਾਡਾ ਮਤਲਬ ਮੈਂ ਹੁਣ ਕਿਊਟ ਨਹੀਂ ਹੈਗਾ? ਫਿਰ ਜੋਬਨ ਉਸ ਦੇ ਗਲ 'ਚ ਬਾਹਾਂ ਪਾਉਂਦੇ ਹੋਏ ਕਹਿਣ ਲੱਗੀ, ਹੁਣ ਤਾਂ ਤੁਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਸੋਹਣੇ ਹੋ, ਤਾਂ ਹੀ ਤਾਂ ਤੁਸੀਂ ਪਹਿਲੀ ਤੱਕਣੀ 'ਚ ਹੀ ਮੇਰਾ ਦਿਲ ਲੁੱਟ ਲਿਆ ਸੀ। ਗੁਰੀ, ਅੱਛਾ ਜੀ, ਫਿਰ ਤਾਂ ਹੀ ਮੈਨੂੰ ਐਵੇਂ ਗੱਲਾਂ ਨਾਲ ਚਾਰ ਰਹੇ ਸੀ ਕਿ ਸਾਡਾ ਵਿਆਹ ਨਹੀਂ ਹੋ ਸਕਦਾ, ਸਾਡੀ ਕਾਸਟ ਅਲੱਗ ਏ ਵਗੈਰਾ ਵਗੈਰਾ। ਜੋਬਨ, ਨਹੀਂ ਸੋਹਣੇ, ਉਹ ਗੱਲ ਨਹੀਂ ਆ। ਹਰ ਕੁੜੀ ਵਾਂਗ ਮੇਰਾ ਵੀ ਤਾਂ ਬਹੁਤ ਦਿਲ ਕਰਦਾ ਸੀ ਕਿ ਮੇਰੇ ਦਿਲ ਦਾ ਵੀ ਕੋਈ ਜਾਨੀ ਹੋਵੇ ਜਿਸ ਨਾਲ ਮੈਂ ਆਪਣੀ ਸਾਰੀ ਉਮਰ ਹੱਸਦੇ ਹੱਸਦੇ ਗੁਜ਼ਾਰ ਦੇਵਾਂ। ਬਸ ਇੱਕ ਡਰ ਜਿਹਾ ਲੱਗਦਾ ਸੀ ਕਿ ਇੱਕ ਪਰਦੇਸੀ ਤੇ ਇਤਬਾਰ ਕਰਨ ਤੋਂ, ਕਿਉਂਕਿ ਲੋਕ ਕਹਿੰਦੇ ਆ ਪਰਦੇਸੀਆਂ ਦਾ ਕਦੇ ਇਤਬਾਰ ਨਹੀਂ ਕਰਨਾ ਚਾਹੀਦਾ, ਇਹ ਤਾਂ ਫਸਲੀ ਵਟੀਰੇ ਹੁੰਦੇ ਆ, ਚੋਗਾ ਖਾ ਕੇ ਆਪਣੇ ਘਰਾਂ ਨੂੰ ਮੁੜ ਜਾਂਦੇ ਆ, ਫਿਰ ਮੁੜ ਕੇ ਪਿੱਛੇ ਵੀ ਨਹੀਂ ਤੱਕਦੇ। ਗੁਰੀ, ਅੱਛਾ ਜੀ, ਮੇਰੀ ਸਰਦਾਰਨੀ ਇੰਨਾ ਕੁਝ ਸੋਚਦੀ ਆ। ਜੋਬਨ, ਕੀ ਕਰੀਏ ਜੀ, ਸਾਨੂੰ ਕੁੜੀਆਂ ਨੂੰ ਸੋਚਣਾ ਪੈਂਦਾ ਆ। ਮਰਦ ਪ੍ਰਧਾਨ ਇਸ ਸਮਾਜ 'ਚ ਗਲਤੀ ਚਾਹੇ ਮਰਦ ਦੀ ਹੀ ਹੋਵੇ, ਪਰ ਇਲਜ਼ਾਮ ਹਮੇਸ਼ਾ ਇੱਕ ਔਰਤ ਦੇ ਸਿਰ ਹੀ ਆਇਆ ਹੈ।
ਤੁਹਾਨੂੰ ਪਤਾ ਆ, ਸਾਡੇ ਨਾਲ ਦੇ ਪਿੰਡ ਇੱਕ ਕੁੜੀ ਦਾ ਬਾਹਰੋਂ ਆਏ ਮੁੰਡੇ ਨਾਲ ਵਿਆਹ ਹੋਇਆ ਸੀ। ਉਹ ਮੁੰਡਾ ਉਸ ਨਾਲ ਵਿਆਹ ਕਰਵਾ ਕੇ ਪਹਿਲਾਂ ਘੁੰਮਦਾ ਫਿਰਦਾ ਰਿਹਾ, ਫਿਰ ਆਪ ਤਾਂ ਬਾਹਰ ਚਲਾ ਗਿਆ, ਪਰ ਉਸ ਕੁੜੀ ਨੂੰ ਬਾਹਰ ਜਾ ਕੇ ਭੁੱਲ ਗਿਆ। ਅੱਜ ਇਸ ਗੱਲ ਨੂੰ 5 ਸਾਲ ਹੋ ਗਏ ਆ। ਉਹ ਆਪਣੇ ਛੋਟੇ ਜਿਹੇ ਪੁੱਤ ਨਾਲ ਕਿਵੇਂ ਆਪਣੇ ਪੇਕੇ ਘਰ ਬੈਠੀ ਆਪਣੇ ਭਰਾ ਭਰਜਾਈਆਂ ਦੀ ਗੱਲਾਂ ਸੁਣ ਕੇ ਦਿਨ ਕੱਟ ਰਹੀ ਆ, ਇਹ ਤਾਂ ਬਸ ਉਹੀ ਜਾਣਦੀ ਆ। ਗੁਰੀ, ਕੀ ਇਹ ਪਰਦੇਸੀ ਸੱਚੀ ਇੰਨੇ ਬੇਦਰਦ ਹੁੰਦੇ ਆ ਕਿ ਉਹ ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਰੋਲਣ ਲੱਗਿਆਂ ਜਰਾ ਵੀ ਨਹੀਂ ਸੋਚਦੇ ਕਿ ਉਹ ਵਿਚਾਰੀ ਉਸ ਦੇ ਬਿਨਾਂ ਦਿਨ ਕਿਵੇਂ ਕੱਟੇਗੀ? ਗੁਰੀ ਫਿਰ ਜੋਬਨ ਦਾ ਹੱਥ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗਾ, ਦੇਖ ਜੋਬਨ, ਜਿੱਦਾਂ ਹੱਥ ਦੀਆਂ ਸਾਰੀਆਂ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਨਾ, ਉਸੇ ਤਰ੍ਹਾਂ ਸਭ ਪਰਦੇਸੀ ਮਾੜੇ ਨਹੀਂ ਹੁੰਦੇ। ਕਈ ਮਜਬੂਰ ਹੁੰਦੇ ਆ, ਕਈ ਟਾਈਮ ਪਾਸ ਲਈ ਇੱਧਰ ਆ ਕੇ ਝੂਠ ਬੋਲ ਕੇ ਵਿਆਹ ਕਰਵਾਉਂਦੇ ਆ। ਫਿਰ ਜੋਬਨ ਕੁਝ ਝਿਜਕਦੇ ਹੋਏ ਕਹਿਣ ਲੱਗੀ, ਗੁਰੀ, ਤੁਸੀਂ ਤਾਂ ਨਹੀਂ ਮੇਰੇ ਨਾਲ ਇੱਦਾਂ ਕਰੋਗੇ ਨਾ? ਇੰਨੀ ਗੱਲ ਕਹਿ ਕੇ ਜੋਬਨ ਨੇ ਆਪਣਾ ਸਿਰ ਝੁਕਾ ਲਿਆ। ਫਿਰ ਗੁਰੀ ਉਸ ਦਾ ਮੂੰਹ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗਾ, ਕਮਲੀਏ, ਤੇਰੇ ਨਾਲ ਮੈਂ ਉਸ ਅਕਾਲ ਪੁਰਖ ਦੀ ਹਜ਼ੂਰੀ 'ਚ ਲਾਵਾਂ ਲੈ ਕੇ ਤੈਨੂੰ ਆਪਣੀ ਜੀਵਨ ਸਾਥਣ ਬਣਾਇਆ ਹੈ। ਜੇ ਮੈਂ ਤੈਨੂੰ ਭੁੱਲ ਗਿਆ ਜਾਂ ਕਦੇ ਮੇਰੇ ਮਨ ਇੱਦਾਂ ਦਾ ਖਿਆਲ ਵੀ ਆਇਆ ਨਾ, ਤਾਂ ਮੇਰਾ ਸੱਚਾ ਰੱਬ ਮੈਨੂੰ ਕਦੇ ਮਾਫ਼ ਨਹੀਂ ਕਰੇਗਾ। ਇੱਕ ਗੱਲ ਹਮੇਸ਼ਾ ਯਾਦ ਰੱਖੀਂ ਕਿ ਕੋਈ ਹੈ ਇਸ ਦੁਨੀਆ 'ਚ ਜੋ ਤੈਨੂੰ ਆਪਣੀ ਜਾਨ ਨਾਲੋਂ ਵੀ ਵੱਧ ਪਿਆਰ ਕਰਦਾ ਏ। ਕਹਿ ਕੇ ਜੋਬਨ ਨੂੰ ਘੁੱਟ ਕੇ ਆਪਣੀ ਗਲ ਨਾਲ ਲਗਾ ਲਿਆ। ਫਿਰ ਕੁਝ ਦੇਰ ਬਾਅਦ ਗੁਰੀ ਕਹਿਣ ਲੱਗਾ, ਜੋਬਨ, ਹੁਣ ਬਸ ਵੀ ਕਰੋ। ਜੋਬਨ, ਮੈਂ ਨਹੀਂ, ਮੇਰਾ ਨਹੀਂ ਦਿਲ ਕਰਦਾ ਤੁਹਾਨੂੰ ਛੱਡਣ ਨੂੰ। ਗੁਰੀ, ਮੈਂ ਕਦ ਕਹਿ ਰਿਹਾ ਹਾਂ ਤੁਸੀਂ ਮੈਨੂੰ ਛੱਡੋ, ਪਰ ਕੁਝ ਪਿਆਰ ਰਾਤ ਲਈ ਬਚਾ ਕੇ ਵੀ ਰੱਖ ਲਵੋ ਨਾ। ਜੋਬਨ, ਤੁਸੀਂ ਉਸ ਦੀ ਫਿਕਰ ਨਾ ਕਰੋ, ਤੁਹਾਡੇ ਲਈ ਮੇਰੇ ਕੋਲ ਇੰਨਾ ਪਿਆਰ ਆ ਨਾ ਕਿ ਜਨਮ ਵੀ ਘੱਟ ਪੈ ਜਾਏਗਾ ਸਾਡੇ ਪਿਆਰ ਕਰਨ ਲਈ। ਗੁਰੀ, ਉਹ ਸਭ ਤਾਂ ਠੀਕ ਆ ਜੀ, ਪਰ ਮੈਨੂੰ ਬਹੁਤ ਭੁੱਖ ਲੱਗੀ ਆ। ਮੈਂ ਸਭ ਕੁਝ ਬਰਦਾਸ਼ਤ ਕਰ ਸਕਦਾ, ਪਰ ਭੁੱਖ ਤਾਂ ਕਦੇ ਵੀ ਨਹੀਂ। ਫਿਰ ਜੋਬਨ ਉਸਦੇ ਛਾਤੀ ਤੇ ਮਾਰਦੇ ਹੋਏ ਕਹਿਣ ਲੱਗੀ, ਇਹ ਗੱਲ ਪਹਿਲਾਂ ਦੱਸਣੀ ਸੀ ਨਾ ਕਿ ਤੁਹਾਨੂੰ ਭੁੱਖ ਲੱਗੀ ਆ। ਜਦੋਂ ਉਸਨੇ ਗੁਰੀ ਦੀ ਛਾਤੀ ਤੇ ਹੱਥ ਮਾਰਿਆ ਤਾਂ ਉਸਨੂੰ ਉਸਦੀ ਜੇਬ 'ਚ ਕੁਝ ਪਾਇਆ ਹੋਇਆ ਮਹਿਸੂਸ ਹੋਇਆ। ਇਸ ਤੇ ਜੋਬਨ ਕਹਿਣ ਲੱਗੀ, ਆ ਤੁਹਾਡੀ ਜੇਬ 'ਚ ਕੀ ਆ? ਗੁਰੀ, ਜੇਬ 'ਚ ਕੀ ਹੋਣਾ, ਕੁਝ ਵੀ ਨਹੀਂ, ਖਾਲੀ ਏ। ਜੋਬਨ, ਨਹੀਂ, ਮੈਨੂੰ ਇੱਦਾਂ ਲੱਗਿਆ ਜਿਵੇਂ ਕੋਈ ਸ਼ੀਸ਼ੀ ਹੋਵੇ, ਲਿਆਓ ਮੈਨੂੰ ਦੇਖਣ ਦਿਓ। ਕਹਿ ਕੇ ਉਸਦੀ ਜੇਬ ਦੇਖਣ ਲੱਗੀ ਤਾਂ ਉਸਦੇ ਵਿੱਚੋਂ ਇੱਕ ਸ਼ੀਸ਼ੀ ਨਿਕਲੀ। ਉਸ ਨੂੰ ਦੇਖ ਕੇ ਜੋਬਨ ਕਹਿਣ ਲੱਗੀ, ਗੁਰੀ, ਆਹ ਸ਼ੀਸ਼ੀ ਕਿਸ ਲਈ ਆ? ਗੁਰੀ ਨੇ ਜੋਬਨ ਦੀ ਗੱਲ ਸੁਣ ਕੇ ਨੀਵੀਂ ਪਾ ਲਈ ਤਾਂ ਜੋਬਨ ਉਸਦੀ ਇਸ ਖਾਮੋਸ਼ੀ ਨੂੰ ਸਮਝਦਿਆਂ ਹੋਇਆਂ ਕਹਿਣ ਲੱਗੀ, ਇਹ ਨਸ਼ਾ ਹੈ ਨਾ ਜੋ ਤੁਸੀਂ ਕਰਦੇ ਹੋ? ਉਸ ਦੀ ਗੱਲ ਸੁਣ ਕੇ ਗੁਰੀ ਨੇ ਬਸ ਹਾਂ 'ਚ ਸਿਰ ਹਿਲਾਇਆ। ਫਿਰ ਜੋਬਨ ਉਸ ਦਾ ਚਿਹਰਾ ਆਪਣੇ ਹੱਥਾਂ 'ਚ ਲੈ ਕੇ ਕਹਿਣ ਲੱਗੀ, ਗੁਰੀ, ਪਲੀਜ਼ ਇਹ ਸਭ ਹੁਣ ਛੱਡ ਦਿਓ। ਇਸਨੇ ਸਾਡੀ ਜ਼ਿੰਦਗੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਕਰ ਦੇਣੀ ਆ। ਮੈਂ ਬਹੁਤ ਭਰੋਸਾ ਕਰਕੇ ਤੁਹਾਡੇ ਨਾਲ ਵਿਆਹ ਕਰਵਾਇਆ ਆ, ਰੱਬ ਕਰਕੇ ਤੁਸੀਂ ਮੇਰਾ ਭਰੋਸਾ ਨਾ ਤੋੜ ਦੇਣਾ।
ਗੁਰੀ, ਜੋਬਨ, ਮੈਂ ਜਿਸ ਦਿਨ ਦਾ ਤੇਰੇ ਨਾਲ ਨਸ਼ਾ ਛੱਡਣੇ ਦਾ ਵਾਅਦਾ ਕੀਤਾ ਆ ਨਾ, ਉਸ ਦਿਨ ਮੈਂ ਨਸ਼ੇ ਨੂੰ ਹੱਥ ਵੀ ਨਹੀਂ ਲਗਾਇਆ, ਪਰ ਅੱਜ ਪਤਾ ਨਹੀਂ ਸਰੀਰ ਨੂੰ ਤੋੜ ਜਿਹੀ ਲੱਗੀ ਜਾਂਦੀ ਆ। ਮੈਨੂੰ ਤਾਂ ਇੰਜ ਲੱਗ ਰਿਹਾ ਆ ਜੇ ਮੈਂ ਨਸ਼ਾ ਨਾ ਕੀਤਾ ਤਾਂ ਮੈਨੂੰ ਕੁਝ ਹੋ ਜਾਣਾ ਏ। ਜੋਬਨ, ਤੁਸੀਂ ਪਾਗਲ ਹੋ, ਇੱਦਾਂ ਨਹੀਂ ਕਹਿੰਦੇ ਹੁੰਦੇ। ਹੁਣ ਮੈਂ ਆ ਗਈ ਆ ਨਾ, ਮੈਂ ਸਭ ਸਾਂਭ ਲਵਾਂਗੀ। ਕਹਿ ਕੇ ਉਸਨੇ ਸ਼ੀਸ਼ੀ ਪਰੇ ਸੁੱਟ ਦਿੱਤੀ ਤੇ ਗੁਰੀ ਨੂੰ ਆਪਣੀ ਗਲ ਨਾਲ ਲਾ ਕੇ ਕਹਿਣ ਲੱਗੀ, ਅੱਜ ਤੋਂ ਤੁਹਾਡਾ ਹਰ ਦੁੱਖ ਸੁੱਖ ਮੇਰਾ ਆ। ਮੈਂ ਆਪਣੀ ਪੂਰੀ ਵਾਹ ਲਾ ਦੇਵਾਂਗੀ ਤੁਹਾਨੂੰ ਇਹਨਾਂ ਨਸ਼ਿਆਂ ਦੀ ਦਲਦਲ ਚੋਂ ਬਾਹਰ ਲੈ ਕੇ ਆਉਣ ਲਈ। ਚਲੋ ਆ ਜਾਓ, ਪਹਿਲਾਂ ਆਪਾਂ ਰੋਟੀ ਖਾ ਲਈਏ। ਉਸ ਦਾ ਹੱਥ ਫੜ ਕੇ ਉਸ ਨੂੰ ਆਪਣੇ ਨਾਲ ਲਿਜਾ ਕੇ ਬੈੱਡ 'ਤੇ ਬਿਠਾਇਆ ਤੇ ਉਸ ਨੂੰ ਆਪਣੇ ਹੱਥਾਂ ਨਾਲ ਰੋਟੀ ਖਵਾਉਣ ਲੱਗੀ। ਉਸ ਤੋਂ ਬਾਅਦ ਉਸਨੇ ਆਪ ਰੋਟੀ ਖਾਧੀ। ਗੁਰੀ ਉਸ ਦੇ ਸਿਰਹਾਣੇ ਬੈਠਾ ਉਸ ਨੂੰ ਰੋਟੀ ਖਾਂਦੇ ਨੂੰ ਦੇਖ ਰਿਹਾ ਸੀ। ਫਿਰ ਜਦ ਜੋਬਨ ਰੋਟੀ ਖਾ ਕੇ ਭਾਂਡੇ ਲੈ ਕੇ ਰਸੋਈ 'ਚ ਰੱਖਣ ਲਈ ਜਾਣ ਲੱਗੀ ਤਾਂ ਗੁਰੀ ਉਸ ਦੀ ਬਾਂਹ ਫੜ ਕੇ ਕਹਿਣ ਲੱਗਾ, ਜੋਬਨ, ਮੈਨੂੰ ਫੜਾਓ ਭਾਂਡੇ, ਮੈਂ ਰੱਖ ਆਵਾਂ, ਤੁਸੀਂ ਆਰਾਮ ਨਾਲ ਬੈਠੋ। ਕਹਿ ਕੇ ਉਸ ਦੇ ਹੱਥੋਂ ਭਾਂਡੇ ਲੈ ਕੇ ਗੁਰੀ ਰਸੋਈ ਵੱਲ ਨੂੰ ਚਲਾ ਗਿਆ। ਕੁਝ ਦੇਰ ਬਾਅਦ ਬੇਬੇ ਵੀ ਦੁੱਧ ਲੈ ਕੇ ਜੋਬਨ ਦੇ ਕਮਰੇ 'ਚ ਆਈ। ਉਸ ਨਾਲ ਥੋੜ੍ਹੀ ਬਹੁਤ ਗੱਲਬਾਤ ਕਰਨੇ ਤੋਂ ਬਾਅਦ ਬੇਬੇ ਉਸ ਨੂੰ ਕੱਪੜੇ ਫੜਾਉਂਦੇ ਹੋਏ ਕਹਿਣ ਲੱਗੀ, ਧੀਏ, ਹੁਣ ਤੂੰ ਉੱਠ ਕੇ ਪਹਿਲਾਂ ਜਾ ਕੇ ਕੱਪੜੇ ਬਦਲ ਲਾ। ਉਸ ਤੋਂ ਬਾਅਦ ਬੇਬੇ ਦੁੱਧ ਰੱਖ ਕੇ ਬਾਹਰ ਚਲੀ ਗਈ ਤੇ ਜੋਬਨ ਵੀ ਕੱਪੜੇ ਬਦਲਣ ਚਲੇ ਗਏ। ਜਦ ਗੁਰੀ ਆਪਣੇ ਕਮਰੇ 'ਚ ਆਇਆ ਤਾਂ ਜੋਬਨ ਨੂੰ ਨਾਈਟ ਡਰੈਸ 'ਚ ਦੇਖ ਕੇ ਕਹਿਣ ਲੱਗਾ, ਵਾਹ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਮੇਰੀ ਸਰਦਾਰਨੀ ਵੈਸਟਰਨ ਡਰੈਸ 'ਚ ਇੰਨੀ ਸੋਹਣੀ ਲੱਗਦੀ ਆ। ਜੋਬਨ, ਗੁਰੀ, ਮੈਨੂੰ ਤਾਂ ਬਹੁਤ ਅਜੀਬ ਜਿਹਾ ਲੱਗ ਰਿਹਾ ਆ, ਮੈਂ ਪਹਿਲੀ ਵਾਰੀ ਇੱਦਾਂ ਦੇ ਕੱਪੜੇ ਪਾਏ ਆ ਨਾ। ਗੁਰੀ, ਕੋਈ ਗੱਲ ਨਹੀਂ ਜੀ, ਹੁਣ ਤਾਂ ਆਦਤ ਪੈ ਜਾਣੀ ਆ ਤੁਹਾਨੂੰ ਵੀ। ਕਹਿ ਕੇ ਆ ਕੇ ਜੋਬਨ ਦੇ ਕੋਲ ਬੈੱਡ 'ਤੇ ਬੈਠ ਗਿਆ। ਜੋਬਨ ਗੁਰੀ ਨੂੰ ਆਪਣੇ ਵੱਲ ਦੇਖਦੇ ਹੋਏ ਦੇਖ ਕੇ ਕਹਿਣ ਲੱਗੀ, ਹਾਂਜੀ ਸਰਦਾਰ ਜੀ, ਕੀ ਹੋਇਆ? ਤੁਸੀਂ ਕੀ ਦੇਖ ਰਹੇ ਹੋ ਇੰਨੀ ਰੀਝ ਨਾਲ? ਗੁਰੀ, ਜੋਬਨ, ਰੱਬ ਨੇ ਨਾ ਤੈਨੂੰ ਬਹੁਤ ਹੀ ਰੀਝ ਨਾਲ ਬਣਾਇਆ ਆ। ਮੈਨੂੰ ਤਾਂ ਯਕੀਨ ਜਿਹਾ ਹੀ ਨਹੀਂ ਹੁੰਦਾ ਕਿ ਮੇਰੀ ਕਿਸਮਤ 'ਚ ਉਸ ਰੱਬ ਨੇ ਇੰਨਾ ਸੋਹਣਾ ਸਾਥ ਲਿਖਿਆ ਸੀ। ਜੋਬਨ ਉਸ ਦੇ ਕੋਲ ਨੂੰ ਹੁੰਦੇ ਹੋਏ ਕਹਿਣ ਲੱਗੀ, ਹੁਣ ਤਾਂ ਯਕੀਨ ਹੋ ਗਿਆ ਹੈ ਨਾ, ਮੈਂ ਤੁਹਾਡੀ ਹੀ ਹਾਂ ਤੇ ਸਾਰੀ ਉਮਰ ਤੁਹਾਡੀ ਹੀ ਬਣ ਕੇ ਰਹਾਂਗੀ। ਕਹਿ ਕੇ ਉਸ ਨੂੰ ਜੱਫੀ ਪਾ ਲਈ। ਅੱਛਾ ਗੁਰੀ, ਇੱਕ ਗੱਲ ਤਾਂ ਦੱਸੋ, ਤੁਹਾਡੇ ਨਸ਼ੇ ਕਰਨ ਬਾਰੇ ਮੰਮੀ ਜੀ ਨੂੰ ਪਤਾ ਆ ਜਾਂ ਨਹੀਂ? ਗੁਰੀ, ਨਹੀਂ ਜੋਬਨ, ਮੈਂ ਕਦੇ ਉਹਨਾਂ ਨੂੰ ਦੱਸਿਆ ਹੀ ਨਹੀਂ। ਨਾਲੇ ਮੈਂ ਕਿਹੜੇ ਮੂੰਹ ਨਾਲ ਦੱਸਦਾ? ਮੈਂ ਸਭ ਕੁਝ ਤੋੜ ਸਕਦਾ ਹਾਂ, ਪਰ ਬੇਬੇ ਦਾ ਯਕੀਨ ਮੈਂ ਕਦੇ ਭੁੱਲ ਕੇ ਵੀ ਨਹੀਂ ਤੋੜ ਸਕਦਾ। ਜੋਬਨ, ਇਹ ਤਾਂ ਗਲਤ ਗੱਲ ਹੈ। ਹੋਰ ਕਿਸੇ ਨੂੰ ਨਾ ਸਹੀ, ਮੰਮੀ ਜੀ ਨੂੰ ਤਾਂ ਇਸ ਬਾਰੇ ਪਤਾ ਹੋਣਾ ਚਾਹੀਦਾ ਆ ਨਾ। ਸੋਚੋ ਜੇ ਉਹਨਾਂ ਨੂੰ ਕੱਲ੍ਹ ਨੂੰ ਕਿਤੋਂ ਬਾਹਰੋਂ ਤੁਹਾਡੇ ਬਾਰੇ ਪਤਾ ਲੱਗਾ ਤਾਂ ਉਹਨਾਂ ਨੂੰ ਜ਼ਿਆਦਾ ਤਕਲੀਫ ਹੋਊ। ਆਪਾਂ ਸਵੇਰੇ ਮੰਮੀ ਜੀ ਨਾਲ ਇਸ ਬਾਰੇ ਗੱਲ ਕਰਾਂਗੇ, ਮੈਂ ਤੁਹਾਡੇ ਨਾਲ ਹਾਂ, ਕੁਛ ਨਹੀਂ ਹੁੰਦਾ। ਫਿਰ ਗੁਰੀ ਨੇ ਜੋਬਨ ਦੇ ਮੱਥੇ ਨੂੰ ਚੁੰਮਿਆ ਤੇ ਘੁੱਟ ਕੇ ਗਲ ਨਾਲ ਲਗਾ ਕੇ ਕਹਿਣ ਲੱਗਾ, ਜੋਬਨ ਯਾਰ, ਤੂੰ ਮੈਨੂੰ ਜ਼ਿੰਦਗੀ 'ਚ ਪਹਿਲਾਂ ਕਿਉਂ ਨਹੀਂ ਮਿਲੀ?
ਜੋਬਨ, ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ ਮੇਰੇ ਸਰਦਾਰ ਜੀ ਇੰਨੇ ਇਮੋਸ਼ਨਲ ਵੀ ਆ। ਹੁਣ ਤਾਂ ਮਿਲ ਗਈ ਆ ਨਾ, ਤੁਸੀਂ ਫਿਕਰ ਨਾ ਕਰੋ, ਮੈਂ ਸਭ ਕੁਝ ਠੀਕ ਕਰ ਦੇਣਾ ਆ। ਫਿਰ ਗੁਰੀ ਨੇ ਲਾਈਟ ਬੰਦ ਕਰ ਦਿੱਤੀ ਤੇ ਉਹ ਦੋਵੇਂ ਸਦਾ ਲਈ ਇੱਕ ਮਿੱਕ ਹੋ ਗਏ। ਅਗਲੇ ਦਿਨ ਸਵੇਰੇ ਜੋਬਨ ਦੀ ਆਦਤ ਅਨੁਸਾਰ ਤੜਕੇ ਹੀ ਅੱਖ ਖੁੱਲ੍ਹ ਗਈ ਤਾਂ ਉਸਨੇ ਦੇਖਿਆ ਪੂਰੇ ਕਮਰੇ 'ਚ ਬਸ ਹਨੇਰਾ ਹੀ ਹਨੇਰਾ ਹੈ। ਗੁਰੀ ਉਸ ਨੂੰ ਜੱਫੀ ਪਾ ਕੇ ਸੁੱਤਾ ਪਿਆ ਸੀ। ਜੋਬਨ ਨੇ ਮੋਬਾਈਲ ਤੇ ਟਾਈਮ ਦੇਖਿਆ ਤੇ ਜਦ ਮੋਬਾਈਲ ਦੀ ਲਾਈਟ ਗੁਰੀ ਦੇ ਚਿਹਰੇ ਤੇ ਪਈ ਤਾਂ ਜੋਬਨ ਨੇ ਪਿਆਰ ਨਾਲ ਉਸ ਨੂੰ ਨਿਹਾਰਿਆ ਤੇ ਉਸ ਦੇ ਮੱਥੇ ਨੂੰ ਚੁੰਮ ਕੇ ਉਸ ਨੂੰ ਸੀਨੇ ਨਾਲ ਲਾ ਕੇ ਫਿਰ ਸੋ ਗਈ। 7 ਕੁ ਵਜੇ ਮੰਮੀ ਨੇ ਆ ਕੇ ਜਦ ਜੋਬਨ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ ਤਾਂ ਜੋਬਨ ਜਲਦੀ ਨਾਲ ਉੱਠੇ ਤੇ ਉਸਨੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹ ਕੇ ਉਸਨੇ ਆਪਣੀ ਮੰਮੀ ਦੇ ਪੈਰੀਂ ਹੱਥ ਲਾਇਆ। ਮੰਮੀ ਨੇ ਉਸਦਾ ਸਿਰ ਪਲੂਸ ਕੇ ਪਿਆਰ ਦਿੱਤਾ ਤੇ ਕਹਿਣ ਲੱਗੀ, ਪੁੱਤ ਗੁਰੀ ਨੂੰ ਵੀ ਉਠਾ ਦੇਵੀਂ, ਨਾਲੇ ਦੋਵੇਂ ਜਣੇ ਨਹਾ ਧੋ ਕੇ ਹੇਠਾਂ ਜਾਓ, ਫਿਰ ਆਪਾਂ ਸਾਰੇ ਚਾਹ ਪੀਂਦੇ ਹਾਂ। ਇੰਨਾ ਕਹਿ ਕੇ ਮੰਮੀ ਹੇਠਾਂ ਨੂੰ ਚਲੀ ਗਈ ਤੇ ਜੋਬਨ ਆ ਕੇ ਗੁਰੀ ਨੂੰ ਉਠਾਉਂਦੇ ਹੋਏ ਕਹਿਣ ਲੱਗੀ, ਗੁਰੀ ਉੱਠੋ, ਮੰਮੀ ਜੀ ਚਾਹ ਪੀਣ ਲਈ ਹੇਠਾਂ ਆਉਣ ਨੂੰ ਕਹਿ ਗਏ ਆ। ਜਦ ਗੁਰੀ ਨੇ ਮਾੜੀ ਜਿਹੀ ਅੱਖ ਖੋਲ੍ਹੀ ਤਾਂ ਜੋਬਨ ਘਟਾਵਾਂ ਵਰਗੇ ਲੰਬੇ ਕਾਲੇ ਵਾਲ ਉਸਦੇ ਚਿਹਰੇ ਤੇ ਪੈ ਰਹੇ ਸਨ। ਤਾਂ ਗੁਰੀ ਉਸ ਨੂੰ ਜੱਫੀ ਪਾਉਂਦੇ ਹੋਏ ਕਹਿਣ ਲੱਗਾ, ਹਾਏ ਜੋਬਨ, ਤੂੰ ਖੁੱਲ੍ਹੇ ਵਾਲਾਂ 'ਚ ਕਿੰਨੀ ਸੋਹਣੀ ਲੱਗਦੀ ਆ। ਜੋਬਨ, ਸਵੇਰੇ ਸਵੇਰੇ ਹੀ ਮਜ਼ਾਕ, ਹਾਲੇ ਤਾਂ ਮੈਂ ਮੂੰਹ ਵੀ ਨਹੀਂ ਧੋਤਾ, ਛੱਡੋ ਮੈਨੂੰ ਨਹਾ ਧੋ ਕੇ ਤਿਆਰ ਹੋਣ ਦਿਓ, ਪਹਿਲਾਂ ਹੀ ਬਹੁਤ ਟਾਈਮ ਹੋ ਗਿਆ ਆ। ਫਿਰ ਗੁਰੀ ਉਸ ਨੂੰ ਛੇੜਦੇ ਹੋਏ ਕਹਿਣ ਲੱਗਾ, ਜੋਬਨ ਮੈਂ ਵੀ ਨਾਲ ਆਵਾਂ? ਜੋਬਨ, ਅੱਛਾ ਜੀ। ਗੁਰੀ, ਹਾਂਜੀ। ਜੋਬਨ, ਜੀ ਨਹੀਂ, ਤੁਹਾਡੀ ਕੋਈ ਲੋੜ ਨਹੀਂ, ਤੁਸੀਂ ਆਰਾਮ ਨਾਲ ਪਏ ਰਹੋ, ਕਹਿ ਕੇ ਉਹ ਨਹਾਉਣ ਚਲੀ ਗਈ। ਜਦ ਜੋਬਨ ਨਹਾ ਕੇ ਆਈ, ਗੁਰੀ ਬੈੱਡ ਤੇ ਬੈਠਾ ਉਬਾਸੀਆਂ ਲੈ ਰਿਹਾ ਸੀ। ਉਸ ਦੇ ਕੋਲ ਆ ਕੇ ਕਹਿਣ ਲੱਗੀ, ਜਾਓ ਜੀ ਤੁਸੀਂ ਵੀ ਨਹਾ ਲਓ। ਉਸ ਤੋਂ ਬਾਅਦ ਗੁਰੀ ਵੀ ਉੱਠ ਕੇ ਨਹਾਉਣ ਚਲਾ ਗਿਆ। ਜਦ ਤੱਕ ਉਹ ਨਹਾ ਕੇ ਬਾਹਰ ਆਇਆ, ਜੋਬਨ ਵੀ ਉਦੋਂ ਤੱਕ ਤਿਆਰ ਹੋ ਚੁੱਕੀ ਸੀ। ਗੁਰੀ ਆ ਕੇ ਬੈੱਡ ਤੇ ਬੈਠ ਕੇ ਉਸ ਨੂੰ ਤਿਆਰ ਹੋਏ ਨੂੰ ਕਮਰੇ 'ਚ ਇੱਧਰ ਉੱਧਰ ਘੁੰਮਦੇ ਹੋਏ ਨੂੰ ਦੇਖਣ ਲੱਗਾ। ਜਦ ਜੋਬਨ ਦੀ ਨਜ਼ਰ ਉਸ ਦੇ ਉੱਤੇ ਪਈ ਤਾਂ ਉਹ ਕਹਿਣ ਲੱਗੀ, ਹਾਂਜੀ ਹੁਣ ਤੁਹਾਨੂੰ ਕੀ ਹੋਇਆ? ਉੱਥੇ ਬੈਠੇ ਕੀ ਦੇਖ ਰਹੇ ਹੋ? ਉੱਠ ਕੇ ਕੱਪੜੇ ਪਾ ਲਵੋ। ਗੁਰੀ ਉੱਠ ਕੇ ਜੋਬਨ ਦੇ ਕੋਲ ਆਇਆ ਤੇ ਉਸ ਨੂੰ ਆਪਣੀਆਂ ਬਾਹਾਂ 'ਚ ਭਰਦੇ ਹੋਏ ਕਹਿਣ ਲੱਗਾ, ਮੈਂ ਤਾਂ ਮੇਰੀ ਸਰਦਾਰਨੀ ਨੂੰ ਝਾਂਜਰਾਂ ਪਾ ਕੇ ਛਮ ਛਮ ਤੁਰਦੇ ਹੋਏ ਨੂੰ ਦੇਖ ਰਿਹਾ ਸੀ। ਸੱਚੀ ਜੋਬਨ, ਤੂੰ ਅੱਜ ਕਿੰਨੀ ਸੋਹਣੀ ਲੱਗ ਰਹੀ ਆ। ਜੋਬਨ, ਅੱਛਾ ਜੀ, ਮਤਲਬ ਮੈਂ ਪਹਿਲਾਂ ਨਹੀਂ ਤੁਹਾਨੂੰ ਕਦੇ ਸੋਹਣੀ ਲੱਗੀ? ਗੁਰੀ, ਨਹੀਂ ਜਾਨ, ਉਹ ਗੱਲ ਨਹੀਂ, ਆਪਣੀ ਸੱਜਰੀ ਵਿਆਹੀ ਵਹੁਟੀ ਭਲਾ ਕਿਸ ਨੂੰ ਨਹੀਂ ਸੋਹਣੀ ਲੱਗਦੀ ਹੁੰਦੀ? ਤੇਰੀਆਂ ਬਾਹਾਂ 'ਚ ਪਾਇਆ ਸੂਹਾ ਚੂੜਾ, ਕੰਨਾਂ ਦੇ ਝੁਮਕੇ, ਆ ਤੇਰੀਆਂ ਗੱਲਾਂ ਦੀ ਲਾਲੀ ਤੇ ਗੁਲਾਬ ਦੀਆਂ ਪੱਤੀਆਂ ਵਰਗੇ ਲਾਲ ਸੁਰਖ ਫੁੱਲ। ਆਏ ਸੱਚੀ, ਤੂੰ ਤਾਂ ਕਹਿਰ ਹੀ ਕਰ ਰਹੀ ਆ। ਜੋਬਨ, ਸੋਹਣੀਏ, ਸਭ ਹਾਰ ਸ਼ਿੰਗਾਰ ਤੁਹਾਡੇ ਲਈ ਹੀ ਤਾਂ ਹੈ। ਫਿਰ ਗੁਰੀ ਨੇ ਉਸਦੇ ਮੱਥੇ ਨੂੰ ਪਿਆਰ ਨਾਲ ਚੁੰਮਿਆ ਤੇ ਉਸ ਨੂੰ ਘੁੱਟ ਕੇ ਆਪਣੇ ਗਲ ਨਾਲ ਲਗਾ ਲਿਆ। ਇੰਨੇ ਨੂੰ ਬੇਬੇ ਨੇ ਆ ਕੇ ਦਰਵਾਜ਼ਾ ਖੜਕਾਉਣ ਲੱਗ ਪਈ। ਜੋਬਨ ਨੇ ਜਲਦੀ ਨਾਲ ਆਪਣਾ ਆਪ ਗੁਰੀ ਤੋਂ ਛੁਡਾਇਆ ਤੇ ਚੁੰਨੀ ਸਿਰ ਤੇ ਠੀਕ ਕਰਦੀ ਹੋਈ ਨੇ ਆ ਕੇ ਦਰਵਾਜ਼ਾ ਖੋਲ੍ਹਿਆ। ਇਸ ਤੋਂ ਪਹਿਲਾਂ ਬੇਬੇ ਕੁਝ ਕਹਿੰਦੇ, ਜੋਬਨ ਨੇ ਉਹਨਾਂ ਦੇ ਪੈਰੀਂ ਹੱਥ ਲਗਾਇਆ ਤੇ ਬੇਬੇ ਨੇ ਉਸ ਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ। ਫਿਰ ਬੇਬੇ ਕਹਿਣ ਲੱਗੀ, ਜੋਬਨ, ਗੁਰੀ ਕਿੱਥੇ? ਹੋਇਆ ਨਹੀਂ ਤਿਆਰ? ਜੋਬਨ, ਮੰਮੀ ਜੀ, ਉਹ ਹੋ ਰਹੇ ਨੇ ਤਿਆਰ ਬਸ, ਅਸੀਂ ਕੁਝ ਦੇਰ ਤੱਕ ਹੇਠਾਂ ਆਉਣ ਹੀ ਲੱਗੇ ਸੀ। ਬੇਬੇ, ਗੁਰੀ ਵੀ ਨਾ ਬਹੁਤ ਹੀ ਢਿੱਲਾ ਆ ਤੇ ਹੁਣ ਤੂੰ ਹੀ ਇਸ ਨੂੰ ਤੇਜ਼ ਕਰਨਾ ਆ। ਜੇ ਉਹ ਤੇਰੀ ਗੱਲ ਨਾ ਸੁਣੇ ਨਾ ਤਾਂ ਮੈਨੂੰ ਦੱਸੀਂ, ਮੈਂ ਫਿਰ ਪੱਟੂੰ ਉਸਦੇ ਕੰਨ ਚੰਗੀ ਤਰ੍ਹਾਂ। ਇਸ ਤੇ ਜੋਬਨ ਨੇ ਨਿੰਮਾ ਜਿਹਾ ਹੱਸਦੀ ਨੇ ਦੰਦਾਂ ਹੇਠ ਆਪਣੀ ਚੁੰਨੀ ਦੱਬ ਲਈ। ਉਸ ਤੋਂ ਬਾਅਦ ਬੇਬੇ ਹੇਠਾਂ ਚਲੀ ਗਈ। ਜਦ ਜੋਬਨ ਦਰਵਾਜ਼ਾ ਬੰਦ ਕਰਕੇ ਪਿੱਛੇ ਨੂੰ ਮੁੜੀ ਤਾਂ ਗੁਰੀ ਉਸ ਨੂੰ ਕਹਿਣ ਲੱਗਾ, ਜੋਬਨ, ਮੈਂ ਕਿਵੇਂ ਲੱਗ ਰਿਹਾ ਫਿਰ? ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।